ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫ਼ਰੀਦਾ ਜੇ ਦੇਹੁ ਨਾਲਾ ਕੱਪਿਆ, ਜੇ ਗਲ ਕਪਹਿ ਚੁਖ, ਪਵਨ ਨ ਇਤੇ ਮਾਮਲੇ, ਸਾਹਾ ਨ ਇਤੇ ਦੁੱਖ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਖਾਲਸਾ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਜੀ ਨੇ ਫਰੀਦ ਭਗਤ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਸਰਵਣ ਕੀਤਾ, ਇਸ ਸ਼ਲੋਕ ਦੇ ਅੰਦਰ ਭਗਤ ਫਰੀਦ ਜੀ ਸਾਨੂੰ ਸਮਝਾਉਂਦੇ ਨੇ, ਕਿਉਂਕਿ ਭਗਤ ਫਰੀਦ ਜੀ ਨੇ ਪਰਮੇਸ਼ਰ ਦੀ ਪ੍ਰਾਪਤੀ ਦੇ ਲਈ ਬਹੁਤ ਘਾਲਣਾ ਕੀਤੀ, ਪਰ ਪਰਮੇਸ਼ਰ ਦੀ ਪ੍ਰਾਪਤੀ ਨਾ ਹੋਈ। ਪਰਮੇਸ਼ਰ ਦੀ ਪ੍ਰਾਪਤੀ ਨਾ ਹੋਣ ਕਰਕੇ ਵਿਛੋੜੇ ਦੇ ਵਿੱਚ ਭਗਤ ਫਰੀਦ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ ਹੈ, ਫ਼ਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕਪਹਿ ਚੁੱਖ। ਭਗਤ ਫਰੀਦ ਜੀ ਕਥਨ ਕਰਦੇ ਨੇ ਕਿ ਜਿਸ ਦਿਨ ਮੇਰੇ ਜਨਮ ਦਿਨ ਜਨਮ ਦਿਨ ਵਾਲੇ ਦਿਨ ਦਾਈ ਨੇ ਮੇਰੇ ਨਾੜੂਆ ਕੱਟਿਆ ਸੀ, ਜੇ ਕਿਤੇ ਮੇਰੇ ਗਲ ਦੀ ਰਗ ਕੱਟ ਦਿੰਦੀ ਜਾਂ ਮੇਰੇ ਸਾਹ ਵਾਲੀ ਰਗ ਕੱਟ ਦਿੰਦੀ ਤਾਂ ਬਹੁਤ ਚੰਗਾ ਸੀ, ਕਿਉਂਕਿ ਪਵਨ ਨਾ ਇਤੇ ਮਾਮਲੇ, ਸਾਹਾ ਨਾ ਇਤੇ ਦੁੱਖ, ਤਾਂ ਜੋ ਅੱਲਾ ਦੀ ਨਾ ਪ੍ਰਾਪਤੀ ਦੇ ਦੁੱਖ ਰੂਪੀ ਮਾਮਲੇ ਮੇਰੇ ਤੇ ਨਾ ਪੈਂਦੇ ਅਤੇ ਮੈਂ ਇਤਨੇ ਵਿਛੋੜੇ ਦੇ ਦੁੱਖ ਨਾ ਸਹਾਰਨੇ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।